ਆ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ।
ਅੱਜ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ, ਗਿੱਦੜ ਪਰਚੀ ਲੈ ਕੇ ਆ ਗਿਆ ਉਹ। ਮੈਂ ਕਿਹਾ ਸੀ ਸਰਕਾਰ ਤੋਂ ਬਿਨਾ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ ਰੋਂਦਾ ਗਿਆ।
ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਜਿੱਦਾਂ ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ।
ਆ ਯਾਰ।